ਵੈਦਿਕ ਹਿੰਦੂ ਕਲਚਰਲ ਸੁਸਾਇਟੀ ਦੇ ਪ੍ਰੈਜ਼ੀਡੈਂਟ ਸਤੀਸ਼ ਕੁਮਾਰ ਵੱਲੋਂ ਕੁਝ ਦਿਨ ਪਹਿਲਾਂ ਇੱਕ ਵਿਵਾਦਿਤ ਪੱਤਰ ਲਿਖਿਆ ਗਿਆ ਸੀ। ਭਾਈਚਾਰੇ ਤੋਂ ਮਿਲੇ ਵਿਰੋਧ ਤੋਂ ਬਾਅਦ ਉਹਨਾਂ ਨੇ ਇਸ ਸੰਬੰਧੀ ਮਾਫੀ ਤਾਂ ਮੰਗੀ, ਪਰ ਅਜੇ ਤੱਕ ਇਸ ਵਿਵਾਦ ਤੇ ਠੱਲ ਪੈਂਦਾ ਨਜ਼ਰ ਨਹੀਂ ਆਉਂਦਾ। ਕੁਝ ਕਮਿਊਨਿਟੀ ਮੈਂਬਰਸ ਦਾ ਕਹਿਣਾ ਹੈ ਕਿ ਇਸ ਮੁੱਦੇ ਦਾ ਹੱਲ ਸਿਰਫ ਮਾਫੀ ਨਹੀਂ ਹੋ ਸਕਦੀ।
ਤੁਸੀਂ ਇਹ ਦੇਖੋ ਵੀ ਜਦੋਂ ਇਹ ਦੋ ਰਿਸ਼ਤੇ ਆ ਸਾਡੇ, ਤੇ ਜੇ ਇਸ ਰਿਸ਼ਤੇ ਵਿੱਚ ਇਹੋ ਜਿਹੀ ਗੱਲ ਕੀਤੀ ਜਾਵੇ ਤਾਂ ਉਹ ਰਿਸ਼ਤਾ ਕਿਵੇਂ ਬਚ ਸਕਦਾ? ਤਕਲੀਫ ਹੁੰਦੀ ਆ, ਬਹੁਤ ਤਕਲੀਫ ਹੁੰਦੀ ਆ।
ਕੁਝ ਦਿਨ ਪਹਿਲਾਂ ਵੈਦਿਕ ਹਿੰਦੂ ਕਲਚਰਲ ਸੁਸਾਇਟੀ ਦੇ ਪ੍ਰੈਜ਼ੀਡੈਂਟ ਸਤੀਸ਼ ਕੁਮਾਰ ਵੱਲੋਂ federal conservative party leader Pierre Poilievre ਨੂੰ ਇੱਕ ਪੱਤਰ ਲਿਖ ਕੇ ਇੱਕ ਧਾਰਮਿਕ ਸਮਾਗਮ ਵਿੱਚ ਸ਼ਾਮਿਲ ਹੋਣ ਲਈ ਵੱਖਰੀ ਧਾਰਮਿਕ ਵਿਚਾਰਧਾਰਾ ਵਾਲੇ ਵਿਅਕਤੀਆਂ ਨੂੰ ਭੇਜਣ ਤੇ ਨਾਰਾਜ਼ਗੀ ਜ਼ਾਹਿਰ ਕੀਤੀ ਗਈ ਸੀ ਅਤੇ ਅਗਾਂਹ ਲਈ ਹਿੰਦੂ ਪਿਛੋਕੜ ਦੇ ਮੈਂਬਰਾਂ ਨੂੰ ਭੇਜਣ ਦੀ ਬੇਨਤੀ ਕੀਤੀ ਗਈ। ਇਸ ਪਿੱਛੇ ਤਰਕ ਦਿੱਤਾ ਗਿਆ ਸੀ ਕਿ ਹਿੰਦੂ ਪਿਛੋਕੜ ਵਾਲੇ ਨੁਮਾਇੰਦੇ ਹਿੰਦੂਆਂ ਦੇ ਮਸਲਿਆਂ ਨੂੰ ਚੰਗੀ ਤਰੀਕੇ ਨਾਲ ਸਮਝ ਸਕਦੇ ਹਨ।
ਪਰ ਜੇ ਤੁਸੀਂ ਇਨਵਾਈਟ ਕਰਦੇ ਕਿਸੇ ਨੂੰ, ਇਨਵਾਈਟ ਕਰਕੇ ਉਹਨਾਂ ਨੂੰ ਆਨਰ ਕਰਕੇ ਤੇ ਬਾਅਦ 'ਚ ਤੁਸੀਂ ਇਹ ਅਪੋਜ਼ਿੰਗ ਆਈਡੀਓਲੋਜੀ ਕਹਿੰਦੇ ਆ, ਇਹ ਗੱਲ ਬਹੁਤ ਜ਼ਿਆਦਾ ਜ਼ਿਆਦਾ ਹਰਟਫੁਲ ਆ। ਇਹ ਇਸ਼ੂ ਇਹ ਸਾਰਿਆਂ ਨੂੰ ਬੋਦਰ ਕਰ ਰਿਹਾ। ਭਾਵੇਂ ਅਪੋਲੋਜੀ ਮਤਲਬ ਹੋ ਗਈ ਆ, ਪਰ ਰੇਡੀਓ ਦੇ ਉੱਤੇ ਆ ਕਿ ਜਦੋਂ ਤੁਸੀਂ ਦੋ ਚਾਰ ਦੋਸਤਾਂ ਨੂੰ ਇਕੱਠੇ ਗੱਲ ਕਰਦੇ ਆ, ਉਹ ਗੱਲ ਇਉਂ ਸਮਝਦੇ ਵੀ ਯਾਰ ਇਹ ਗੱਲ ਨੁਕਸਾਨ ਸਾਡਾ ਕਰਨਾ।
ਇਸ ਪੱਤਰ ਦੇ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਉਪਰੰਤ ਸਤੀਸ਼ ਕੁਮਾਰ ਨੇ ਮਾਫੀ ਵੀ ਮੰਗੀ ਸੀ, ਪਰ ਹੁਣ ਕਮਿਊਨਿਟੀ ਮੈਂਬਰ ਬਲਜਿੰਦਰ ਸਿੰਘ ਸੰਧੂ ਅਤੇ ਕਿਰਪਾਲ ਸਿੰਘ ਗਰਚਾ ਨੇ ਇਸ ਮਾਮਲੇ ਵਿੱਚ ਇੱਕ ਚਿੱਠੀ ਸਾਂਝੀ ਕਰਦਿਆਂ ਕਿਹਾ ਹੈ ਕਿ ਇਹ ਵਿਵਾਦ ਭਾਈਚਾਰੇ ਨੂੰ ਦੋ ਵੱਖਰੀਆਂ ਧਿਰਾਂ ਵਿੱਚ ਵੰਡ ਰਿਹਾ ਹੈ ਅਤੇ ਕੈਨੇਡਾ ਵਰਗੇ ਦੇਸ਼ ਵਿੱਚ ਅਜਿਹੀਆਂ ਘਟਨਾਵਾਂ ਸਕਾਰਾਤਮਕ ਭਾਵਨਾਵਾਂ ਨੂੰ ਪ੍ਰੇਰਿਤ ਨਹੀਂ ਕਰਦੀਆਂ, ਜਿਸ ਦੇ ਚਲਦਿਆਂ ਸਤੀਸ਼ ਕੁਮਾਰ ਨੂੰ ਜ਼ਿੰਮੇਵਾਰੀ ਚੁੱਕਦਿਆਂ ਵੈਦਿਕ ਹਿੰਦੂ ਕਲਚਰਲ ਸੁਸਾਇਟੀ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ।
ਦੇਖੋ ਜੀ, we live in a very democratic society. Democratic society ਦੇ ਵਿੱਚ ਆਮ ਇਹ ਹੁੰਦੀ ਹੈ, ਕੋਈ ਵੀ ਟਾਪ ਲੈਵਲ ਦਾ ਆਦਮੀ ਹੋਵੇ ਤਾਂ ਕੋਈ ਗਲਤ ਗੱਲ ਕਰੇ ਤਾਂ ਜਿਹਦੇ ਵਿੱਚ ਕਮਿਊਨਿਟੀ ਨੂੰ ਨੁਕਸਾਨ ਹੁੰਦਾ ਹੋਵੇ, ਉਹਨਾਂ ਦੀ ਜੋ ਸਟੇਟਮੈਂਟ ਸੀ ਵੈਰੀ ਡਿਵਿਸਿਵ ਸਟੇਟਮੈਂਟ। ਇੱਕ ਪਾਸੇ ਤਾਂ ਤੁਸੀਂ ਉਹਨਾਂ ਨੂੰ ਸਰੋਪਾ ਦੇ ਰਹੇ ਆ, ਦੂਸਰੇ ਪਾਸੇ ਉਹਨਾਂ ਨੂੰ ਕਹਿ ਰਹੇ ਵੀ ਇਹਨਾਂ ਨੂੰ ਕਿਉਂ ਭੇਜਿਆ, ਸਾਡੇ ਨਾਲੋਂ ਇਹ ਆਈਡੀਓਲੋਜੀਕਲੀ ਡਿਫਰੈਂਟ ਹੈ। ਤੇ ਜੇ ਉਸ ਆਦਮੀ ਦੀ ਇਹੋ ਜਿਹੀ ਸੋਚ ਹੈ ਤਾਂ ਕਮਿਊਨਿਟੀ ਨੂੰ ਡਿਵਾਈਡ ਕਰ ਰਿਹਾ ਹੈ। ਜਿਹੜਾ ਆਦਮੀ ਕਮਿਊਨਿਟੀ ਨੂੰ ਡਿਵਾਈਡ ਕਰ ਰਿਹਾ ਹੈ, ਉਹਨੂੰ ਉਸ ਲੀਡਰਸ਼ਿਪ ਦੀ ਡਿਜ਼ਰਵ ਨਹੀਂ ਕਰਦੇ ਉਹ।
ਮਕਸਦ ਤਾਂ ਇਹ ਆ ਵੀ ਇਹ ਇਸ਼ੂ ਹਾਲੇ ਵੀ ਕਮਿਊਨਿਟੀ ਵਿੱਚ ਸਮੋਲਡਰ ਕਰ ਰਿਹਾ, ਇਹ ਗਿਆ ਨਹੀਂ ਹਾਲੇ ਇਸ਼ੂ। ਜਦੋਂ ਨਾ ਆਪੋਜ਼ਿਟ ਹੈ ਨਾ, ਅਪੋਜ਼ਿੰਗ ਤੁਸੀਂ ਆਈਡੀਓਲੋਜੀ ਕਹਿੰਦੇ ਆ, ਉਹ ਲੋਕਾਂ ਨੂੰ ਹਰਟ ਕਰ ਰਹੀ ਆ। ਕਿਉਂ? ਸਿੱਖ ਐਜ਼ ਜਨਰਲ ਅਸੀਂ ਕਿਸੇ ਨੂੰ ਅਪੋਜ਼ ਨਹੀਂ ਕਰਦੇ, ਅਸੀਂ ਕਿਸੇ ਦੀ ਆਈਡੀਓਲੋਜੀ ਨੂੰ, ਅਸੀਂ ਸਾਡੀ ਆਪਣੀ ਗੁਰੂ ਨਾਨਕ ਸਾਹਿਬ ਦੀ ਆਈਡੀਓਲੋਜੀ ਆ, ਅਸੀਂ ਉਹਨੂੰ ਮੰਨਦੇ ਆ, ਪਰ ਅਸੀਂ ਕਿਸੇ ਨੂੰ ਡਿਸਕ੍ਰੈਡਿਟ ਨਹੀਂ ਕਰਦੇ। ਤੇ ਹਿੰਦੂ ਸਿੱਖ ਤਾਂ ਜਿਹੜੀ ਯੂਨਿਟੀ ਆ, ਜ਼ਿਆਦਾ ਬਾਬਾ ਨਾਨਕ ਉਹ ਸਾਡੀ ਉਹਦੀ ਇਹਨਾਂ ਨਾਲ ਹੈਗੀ ਆ। ਤੇ ਅਸੀਂ ਤਾਂ ਕਰਕੇ ਉਹ ਜਿਹੜੀ ਸਮੋਲਡਰਿੰਗ ਇਸ਼ੂ ਆ, ਜੇ ਅਸੀਂ ਉਹਨੂੰ ਐਡਰੈਸ ਨਹੀਂ ਕਰਦੇ ਤੇ ਫਿਰ ਅਗਾਂਹ ਵਾਸਤੇ ਵੈਜ ਇੱਕ ਕਮਿਊਨਿਟੀ ਵਿੱਚ ਇਹ ਪਾੜਾ ਹੋਰ ਹੋਰ ਪਏਗਾ ਤੇ ਜਿਹਦੇ ਨਾਲ ਇਹ ਨੁਕਸਾਨ ਹੋਊਗਾ ਸਾਨੂੰ। ਸਾਡੀ ਕੈਨੇਡਾ ਦੀ ਐਡੀ ਵੱਡੀ ਹਿਸਟਰੀ ਆ, ਕੋਈ 100 ਸਾਲ ਤੋਂ ਉੱਤੇ ਦੀ ਆ। ਜੇ ਅਸੀਂ ਇਸ ਚੀਜ਼ ਨੂੰ ਨੇੜੇ ਨਹੀਂ ਕਰਾਂਗੇ ਤੇ ਫਿਰ ਸਾਡਾ ਕੰਸਰਨਡ ਸਿਟੀਜ਼ਨ ਤੌਰ ਤੇ ਅਸੀਂ ਆਪਣਾ ਫਰਜ਼ ਨਹੀਂ ਪੂਰਾ ਕਰ ਰਹੇ।
ਬਲਜਿੰਦਰ ਸਿੰਘ ਸੰਧੂ ਅਤੇ ਕਿਰਪਾਲ ਸਿੰਘ ਗਰਚਾ ਮੁਤਾਬਿਕ ਬੀਤੇ ਕੁਝ ਦਿਨਾਂ ਦੌਰਾਨ ਉਹਨਾਂ ਨੇ ਕਈ ਹੋਰ ਕਮਿਊਨਿਟੀ ਮੈਂਬਰਸ ਨਾਲ ਵਿਚਾਰ ਵਟਾਂਦਰਾ ਕਰ ਇਹ ਰਿਸਪਾਂਸ ਸਾਂਝਾ ਕੀਤਾ ਹੈ। ਉਹਨਾਂ ਇਹ ਵੀ ਕਿਹਾ ਕਿ VHCS ਤੋਂ ਅਜੇ ਤੱਕ ਕਿਸੇ ਨੇ ਵੀ ਗੱਲਬਾਤ ਲਈ ਉਹਨਾਂ ਤੱਕ ਪਹੁੰਚ ਨਹੀਂ ਕੀਤੀ।
ਨਹੀਂ ਜੀ, ਉਹਨਾਂ ਦਾ ਸਾਨੂੰ ਕਿਸੇ ਕੋਈ ਰਿਸਪਾਂਸ ਨਹੀਂ ਆਈ। ਚਲੋ, ਇਹ ਤਾਂ ਸਾਨੂੰ ਉਦੋਂ ਸੋਚਣਾ ਚਾਹੀਦਾ ਜਦੋਂ ਕੋਈ ਆਊਗਾ। We will cross a bridge when we come across it.
ਇਸ ਸੰਬੰਧੀ ਜਦੋਂ ਮੰਦਿਰ ਕਮੇਟੀ ਤੱਕ ਪਹੁੰਚ ਕੀਤੀ ਗਈ ਤਾਂ ਉਹਨਾਂ ਦੇ ਨੁਮਾਇੰਦੇ ਨੇ ਕਿਹਾ ਕਿ ਇਸ ਮੁੱਦੇ ਨੂੰ ਵਧਾਉਣ ਦੀ ਥਾਂ ਗੱਲਬਾਤ ਰਾਹੀਂ ਸੁਲਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਵੈਦਿਕ ਹਿੰਦੂ ਕਲਚਰਲ ਸੁਸਾਇਟੀ ਮੈਂਬਰ ਪੁਰਸ਼ੋਤਮ ਗੋਇਲ ਨੇ ਓਮਨੀ ਨਿਊਜ਼ ਨਾਲ ਆਫ ਕੈਮਰਾ ਕੀਤੀ ਗੱਲਬਾਤ ਦੌਰਾਨ ਆਖਿਆ ਕਿ ਸਤੀਸ਼ ਕੁਮਾਰ ਦੇ ਮੁਆਫੀ ਮੰਗਣ ਤੋਂ ਬਾਅਦ ਇਸ ਮਸਲੇ ਨੂੰ ਹੋਰ ਵਧਾਉਣ ਦੀ ਲੋੜ ਨਹੀਂ ਸੀ ਅਤੇ ਭਾਈਚਾਰੇ ਵਿੱਚ ਏਕਾ ਅਤੇ ਪਿਆਰ ਜਾਰੀ ਰੱਖਣ ਲਈ ਗੱਲਬਾਤ ਜ਼ਰੀਏ ਕਿਸੇ ਵੀ ਨਾਰਾਜ਼ਗੀ ਦਾ ਹੱਲ ਕੱਢਣਾ ਜ਼ਰੂਰੀ ਹੈ। ਯਾਦ ਰਹੇ, ਓਮਨੀ ਨਿਊਜ਼ ਨੇ ਇਸ ਮਾਮਲੇ ਦੇ ਉਜਾਗਰ ਹੋਣ ਤੇ ਵਿਸ਼ੇਸ਼ ਤੌਰ ਤੇ ਸਤੀਸ਼ ਕੁਮਾਰ ਨਾਲ ਗੱਲਬਾਤ ਕੀਤੀ ਸੀ, ਜਿਨ੍ਹਾਂ ਔਨ ਕੈਮਰਾ ਗਲਤੀ ਸਵੀਕਾਰਦਿਆਂ ਮੁਆਫੀ ਮੰਗੀ ਸੀ।
ਜਿਹੜੀ ਲੈਂਗੁਏਜ ਆ, ਉਹ 'ਚ ਐਰਰ ਆਈ ਹੈਗੀ ਆ। ਅਸੀਂ ਐਰਰ ਫਿਕਸ ਕਰਕੇ ਅਸੀਂ ਇੱਕ ਲੈਟਰ ਨਵਾਂ ਇਸ਼ੂ ਕਰ ਰਹੇ ਹੈਗੇ। ਉਹਦੇ ਵਿੱਚ ਜੇ ਦੇਖੋ ਕਿਸੇ ਨੂੰ ਹਰਟ ਹੋਇਆ, ਕਿਸੇ ਕਮਿਊਨਿਟੀ ਨੂੰ, ਕਿਸੇ ਨੂੰ ਵੀ ਹਰਟ ਹੋਇਆ, ਡੈਫੀਨੇਟਲੀ ਅਸੀਂ ਅਪੋਲੋਜੀ ਮੰਗਦਾ ਮੈਂ ਉਹ ਤੋਂ ਮੈਂ ਜੀ।
ਪਰਮੀਤ ਕਾਮਰਾ, ਓਮਨੀ ਨਿਊਜ਼, ਸਰੀ।